ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਕਿਹੜਾ ਪਿੰਡ ਆ ਜੀ?
ਪਿੰਡ ਵਾਂਦਰ ਡੋਡਾ ਜੀ।
ਅੱਛਾ ਜੀ, ਠੀਕ ਹੈ ਜੀ।
ਵਾਂਦਰ।
ਤੇ ਕਿਹਦਾ ਬੋਲਾ ਜੀ ਇਹ?
ਐਮ ਉਨੱਤੀ ਦਾ ਜੀ ਇਹ।
ਐਮ ਉਨੱਤੀ ਦਾ ਜੀ।
ਹਾਂਜੀ।
ਤੇ ਇਹਦਾ ਰਿਕਾਰਡ ਕੀ ਹੈ ਜੀ?
ਇਹਦੀ ਤਿੰਨ ਸਾਲ ਤੇ ਚਾਰ ਮਹੀਨੇ ਉਮਰ ਆ ਬਾਈ ਜੀ ਹੁਣ।
ਠੀਕ ਹੈ ਜੀ।
ਚਾਰ ਦੰਦ ਹੋ ਗਿਆ ਜੀ ਇਹ।
ਠੀਕ ਹੈ ਜੀ।
ਤੇ ਮੇਲਿਆਂ ਚੋਂ ਕੋਈ ਸਾਡੇ ਸਿਲੈਕਟ ਹੋਇਆ ਹੋਇਆ ਜੀ ਅੱਗੇ ਪਹਿਲਾਂ।
ਠੀਕ ਹੈ ਜੀ।
ਇਹਦਾ ਸੀਮਨ ਸਾਡੇ ਕੋਲੇ ਤਿਆਰ ਆ।
ਠੀਕ ਹੈ ਜੀ।
ਆਹ ਸਕਰੀਨ ਤੇ ਫੋਟੋ ਆ ਜੀ, ਬੱਚੇ ਵੀ ਆਉਣ ਲੱਗ ਗਏ।
ਠੀਕ ਠੀਕ ਹੈ। ਬੱਚਾ ਤਾਂ ਨਹੀਂ ਨਾਲ ਲਿਆਏ ਕੋਈ?
ਨਹੀਂ, ਬੱਚਾ ਨਹੀਂ ਕੋਈ ਨਾਲ ਲਿਆ ਜੀ, ਛੋਟੇ ਆ ਬੱਚੇ ਹਜੇ।
ਠੀਕ ਹੈ ਜੀ। ਇਹ ਐਮ ਉਨੱਤੀ ਦਾ, ਤੇ ਇਹਦੀ ਮਾਤਾ ਮਾਂ ਆਪਣੇ ਕੋਲ ਆ?
ਇਹ ਐਮ ਉਨੱਤੀ ਦਾ ਬੱਚਾ ਆਪ, ਉਹ ਕੋਲ ਨਹੀਂ ਜੀ, ਉਹ ਵੇਚਤੀ ਸੀ ਅਸੀਂ।
ਅੱਛਾ, ਠੀਕ ਹੈ। ਉਹਦਾ ਦੁੱਧ ਕਿੰਨਾ ਸੀਗਾ?
ਬਾਈ ਲੀਟਰ ਦੁੱਧ ਸੀ ਜੀ।
ਠੀਕ ਹੈ ਜੀ। ਤੇ ਦੇਖੋ ਜੀ, ਐਮ ਉਨੱਤੀ ਦਾ ਸਾਹਣ ਆ ਤੇ ਬਾਈ ਲੀਟਰ ਮਾਂ ਦਾ ਦੁੱਧ ਦਾ ਰਿਕਾਰਡ ਦੱਸਦੇ ਨੇਗੇ। ਤੇ ਉਹ ਕਹਿੰਦਾ ਬਾਈ ਕਹਿੰਦਾ ਆਪਾਂ ਸੇਲ ਕਰਤੀ। ਇਹ ਪਾਉਂਗੇ ਅੱਜ ਫਿਰ ਨਮਾਜ਼ ਚ?
ਪਾਉਣਾ ਜੀ, ਹਾਂ, ਨਮਾਇਸ਼ ਚ ਪਾਉਣਾ ਜੀ।
ਤਿਆਰੀਆਂ ਚੱਲ ਰਹੀਆਂ ਨੇ ਪੂਰੀਆਂ ਹੈ।
ਤੇ ਤਿਆਰੀਆਂ, ਹਾਂ ਜੀ।
ਮਾਲਸਾ ਮੂਲਸਾ ਤਾਂ ਹੀ ਬਾਈ ਕਰੀ ਜਾਂਦਾ ਹੈ।
ਹਾਂਜੀ
ਤੇ ਸਾਹਣ ਠੰਡਾ ਉਂ ਵੈਸੇ, ਗਰਮ ਸਿਆਣਾ ਹੈ, ਗਰਮ ਨਹੀਂ ਹੈਗਾ ਨਾ।
ਹਾਂਜੀ ਹਾਂਜੀ, ਸਿਆਣਾ ਠੰਡਾ ਜੀ। ਹਾਂਜੀ।
ਤੇ ਉਂ ਵੀ ਕੱਦ ਬਹੁਤ ਆ। ਫੜੀ ਮਾੜਾ ਜਿਹਾ ਮੋਬਾਈਲ ਉਰੋਂ, ਕੱਦ ਦੇਖਦੇ ਆਪਾਂ ਇਹਦਾ ਲਵੇ ਖੜ ਕੇ। ਤੇ ਬਾਈ ਦਾ ਕੱਦ ਬਹੁਤ ਆ ਸੁੱਖ ਨਾਲ। ਤੇ ਆ ਦੇਖੋ ਜੀ, ਐਡੇ ਐਡੇ ਸਾਹਣ ਆਏ ਨੇ।
ਤੇਰੇ ਕਦਨ।
ਤੇ ਐ ਹੱਥ ਮਤਲਬ ਧਰ ਕੇ ਐ ਘੋੜੇ ਤੋਂ ਵੀ ਉੱਪਰ ਦਾ ਲੈਵਲ ਆ, ਮਤਲਬ ਕੱਦ ਹੋਊਗਾ ਇਹਦਾ ਸੱਤਰ ਇੰਚ ਹੋਊਗਾ ਨਾ, ਸੱਤਰ ਬਹੱਤਰ ਇੰਚ,
ਹਾਂ, ਸਤਾਹਠ ਅਠਾਹਠ ਇੰਚ ਹੈਗਾ ਜੀ।
ਸੱਤਰ ਇੰਚ ਤਾਂ ਪੱਕਾ ਹੋਊਗਾ ਆਰਾਮ ਨਾਲ।
ਹਾਂ, ਬਸ ਤੇਰਾ ਜਿੰਨਾ ਯਾਰ ਉਹਨਾਂ ਹੈਗਾ,
ਬਸ ਹਾਂ, ਛੇ ਫੁੱਟ ਦਾ ਫਿਰ, ਛੇ ਫੁੱਟ।
ਬਸ ਫਿਰ ਹੈਗਾ ਹੈਗਾ
ਹਾਂ, ਤੇ ਬਾਕੀ ਤੁਹਾਨੂੰ ਕਿਵੇਂ ਲੱਗਿਆ ਐਮ ਉਨੱਤੀ ਦਾ ਰਿਜ਼ਲਟ ਤਾਂ ਇਹ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਬਾਕੀ ਬਾਈ ਦਾ ਸੰਪਰਕ ਨੰਬਰ ਤੇ ਸੀਮਨ ਲੈਣ ਲਈ ਆਹ ਹੈ ਪੱਪੂ ਸਿੰਘ, ਤੇ ਨੜਿਨਵੇਂ ਇੱਕ ਸੌ ਚੁਤਾਲੀ ਚੌਵੀ ਤਿੰਨ ਸੌ ਚੁਰੰਜਾ, ਚੁਰਾਸੀ ਤਿੰਨ ਸੌ ਪਝੱਤਰ
ਨਾ।
ਉਨਾਸੀ ਜ਼ੀਰੋ ਦਸ।
ਹਾਂਜੀ
ਤੇ ਇਹ ਰਿਕਾਰਡ ਹੈ ਬਾਈ ਦਾ। ਤੇ ਬਾਕੀ ਦੇਖਦੇ ਆ ਹੁਣ ਪਊਗਾ ਇਹ ਤੋਂ ਬਾਅਦ ਰਿੰਗ ਦੇ ਵਿੱਚ ਕਿਹੜਾ ਪਹਿਲੇ ਤੇ ਆਉਂਦਾ, ਦੂਜੇ ਤੇ ਆਉਂਦਾ। ਬੁੱਲ ਬਹੁਤ ਚੰਗੇ ਤੋਂ ਚੰਗਾ ਪਊਗਾ।
ਹਾਂਜੀ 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 ਹਾਂਜੀ
ਠੀਕ ਹੈ ਜੀ। ਸਾਰਿਆਂ ਨੇ ਆਪੋ ਆਪਦਾ ਜ਼ੋਰ ਲਾਇਆ ਤੇ ਕਿਹੜਾ ਪਹਿਲੇ ਨੰਬਰ ਤੇ ਆਉਂਦਾ, ਕਿਹਨੂੰ ਵਧਾਈ ਮਿਲੂ, ਅੱਜ ਕਿਹਦੇ ਮੱਥੇ ਤੇ ਫੁੱਲ ਬੰਨਿਆ ਜਾਊਗਾ, ਉਹ ਦੇਖਾਂਗੇ।
ਹਾਂਜੀ।
ਲਾਈਵ ਚਲਾਉਂਗਾ ਮੈਂ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਕਿਹੜਾ ਪਿੰਡ ਕਿਹੜਾ ਸਦੀ?
ਸਾਡਾ ਪਿੰਡ ਵਾਂਦਰਾ ਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਜੀ,
ਸਾਡਾ ਨਾਮ ਮਲਕੀਤ ਸਿੰਘ ਪੱਪੂ ਆ, ਸਨ of Dulla Singh.
ਠੀਕ ਹੈ ਜੀ, Son of Dulla Singh.
ਹਾਂਜੀ।
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਧੰਨਵਾਦ। ਤੇ ਬਾਈ ਫਿਰ ਮਾਸਲ ਦੇ ਪੂਰੀਆਂ ਮਾਲਸਾਂ ਕਰਦੇ ਐ ਮੰਨ ਲਾ ਵੀ ਹਾਂ ਚਮਕੇ ਆਪਣਾ।
ਇਹ ਚਮਕੂਗਾ ਬਾਈ, ਕੱਲਾ ਤੇਲ ਵੀ ਨਹੀਂ ਕੰਮ ਕਰਦਾ, ਵਿੱਚ ਵੀ ਵਿੱਚ ਵੀ ਕੰਮ ਕਰਦਾ, ਕੁਆਲਿਟੀ ਕੰਮ ਕਰੂਗੀ ਬਾਈ।
ਹਾਂ, ਇਹ ਰਿਕਾਰਡ ਵੀ ਕੰਮ ਕਰੂਗਾ ਬਾਈ, ਵਿੱਚ ਵੀ ਕੰਮ ਕਰਦਾ, ਕੁਆਲਿਟੀ ਕੰਮ ਕਰੂਗੀ ਅਸਲ।
ਹੈ
ਮਾਲਸਾਂ ਤਾਂ ਬਾਈ ਨੇ ਬਹੁਤ ਕੀਤੀਆਂ ਤੇ ਕੁਆਲਿਟੀ ਉਹ ਹਾਂ ਕਿਵੇਂ ਹੀ ਵਿੱਚ ਪ੍ਰਾਹੁਣਾ ਹੋਇਆ ਤਾਂ ਕੰਮ ਕਰੂਗਾ।
ਇਹ ਮਾਲਸਾਂ ਦਾ ਬਾਈ ਉਧਰ ਬਾਬਾ
ਇਹ ਗੱਲ ਥੋੜੀ ਸਿਆਣੀ ਆ। ਤੇ ਬਾਬਾ ਜੀ ਵੀ ਉਧਰ ਮਸਲ ਮਸਲੀ ਜਾਂਦੇ ਆ।
ਕਾ।